ਬੜੀ ਵੱਡੀ, ਬੜੀ ਮਾੜੀ ਗੱਲ ਹੈ। ਸਾਡਾ ਵੀਰ ਸਮਾਜ ਸੇਵੀ ਹੈ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵ ਹੈ। ਮਸਲਾ ਮਾਮਲਾ ਚਿੱਟੇ ਦਾ ਹੈ। ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ ਜਲਾਲਾਬਾਦ ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ ਜਲਾਲਾਬਾਦ ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਵਿਕਾਈ ਵੀ ਜਾਂਦੇ ਨੇ। ਗੱਲ ਮੁੱਕਦੀ ਇੱਥੇ ਤੇ ਉਹਨਾਂ ਦਾ ਹੀ ਕਾਰਨਾਮਾ ਹੈ। ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਹੈ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ, ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਪਰ ਪੁਲਿਸ।